ਇਸ ਯੂਟਿਊਬਰ ਦਾ, ਭਲੂਰੀਏ ਦਾ, ਭਾਊ ਸਾਹਿਬ ਦਾ, ਭਲੂਰ ਵਾਲੇ ਦਾ ਨਾਂ ਲਊਗਾ ਮੇਰੇ ਕੋਲੇ ਆ ਕੇ ਵੀ ਬਾਈ ਉਹਦੀ ਵੀਡੀਓ ਦੇਖ ਕੇ ਆਏ ਆ, ਉਹਦੇ ਵਾਸਤੇ ਭਾਵੇਂ ਉਹਦੇ ਨਾਲ ਚਾਰ ਬੰਦੇ ਹੋਣ, ਭਾਵੇਂ ਪੰਜ ਹੋਣ, ਮੇਰੇ ਵੱਲੋਂ ਫ੍ਰੀ ਹੋਊ। ਤੇ ਜਿਹੜੀ ਚੀਜ਼ ਤੁਹਾਨੂੰ ਸਪੈਸ਼ਲ ਦੱਸੀ ਹੈ, ਜਿਹਦੇ ਵਾਸਤੇ ਲੋਕ ਇੱਥੇ ਭੱਜੇ ਆਉਂਦੇ ਨੇ, ਉਹ ਇਹ ਚੀਜ਼ ਹੈ। ਇਹ ਇੰਨੀ ਕੁ ਪਾਉਣੀ ਆ ਬਸ ਘਰ ਦਾ ਮਸਾਲਾ।
ਲਓ ਜੀ, ਆਹ ਮਸਾਲਾ ਘਰ ਦਾ ਹੋਮਮੇਡ, ਕਿਉਂਕਿ ਕੱਪ।
ਆਹ ਮਸਾਲਾ ਹੋ ਗਿਆ ਤਿਆਰ।
ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਆਪਾਂ ਆਏ ਸੀ ਅੱਜ ਸਮਾਲਸਰ ਤੇ ਇਹ ਹੈਗਾ ਆਪਣਾ ਪਿਆਰ ਕਰਨੇ ਵਾਲਾ। ਸੋ ਇਹ ਬਾਬਾ ਜੀ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਹੋਰ ਜੀ, ਸਿਹਤਾਂ ਕਾਇਮ ਆ?
ਬਹੁਤ ਵਧੀਆ, ਬਹੁਤ ਵਧੀਆ।
ਲਓ ਜੀ, ਬਾਬਾ ਜੀ ਕੋਲੇ ਆਪਾਂ ਇੱਥੇ ਬੈਠਦੇ ਹੁੰਨੇ ਆ, ਇਹਨਾਂ ਨਾਲ ਹੈਗਾ ਪਿਆਰ। ਪਹਿਲਾਂ ਤਾਂ ਤੁਹਾਨੂੰ ਲੋਕੇਸ਼ਨ ਦੱਸਦਾ ਵੀ ਇਹ ਹੈਗਾ ਸਮਾਲਸਰ ਤੇ ਆ ਸਾਹਮਣੇ ਪਿੱਛੇ ਤੋਂ ਹੀ ਬੋਰਡ ਦੇਖ ਰਹੇ ਹੋ, ਖਾਲਸਾ ਸ਼ਰਦਈ ਭਲਵਾਨੀ ਰਗੜੇ ਲੱਗਦੇ ਇੱਥੇ। ਸਾਹਮਣੇ ਹੈਗੇ ਮੰਜਿਆਂ ਵਾਲੀਆਂ ਸ਼ਾਪਾਂ ਤੇ ਸਾਹਮਣੇ ਹੈਗਾ ਇੱਧਰ ਬੱਸ ਸਟੈਂਡ। ਤੇ ਤੁਸੀਂ ਜਦੋਂ ਇੱਧਰੋਂ ਭਲੂਰ ਵਾਲੀ ਸਾਈਡ ਲੰਡਿਆਂ ਵਾਲੇ ਤੋਂ ਐਂਟਰ ਕਰਨਾ ਨਾ, ਤੇ ਬਾਬਾ ਜੀ ਕੋਲੇ ਹੋ ਕੇ ਜਾਣਾ। ਤੇ ਬਾਬਾ ਜੀ ਕੋਲੇ ਹੋ ਕੇ ਕਿਉਂ ਜਾਣਾ, ਉਹ ਮੈਂ ਦੱਸਦਾ ਤੁਹਾਨੂੰ ਵੀ ਬਾਬਾ ਜੀ ਬਣਾਉਂਦੇ ਚਾਹ ਇੱਕ ਨੰਬਰ, ਮੁੱਛ ਮਰੋੜ ਚਾਹ ਬਣਾਉਂਦੇ ਆ। ਨਾਲ ਸਾਡਾ ਹੈਗਾ ਸੇਵੀਆਂ ਦਾ ਕੰਮ। ਚਾਹ ਤਾਂ ਤੁਸੀਂ ਨਾ ਮੇਰੇ ਕਹਿਣ ਤੇ ਇੱਕ ਵਾਰੀ ਜ਼ਰੂਰ ਬਾਬਾ ਜੀ ਕੋਲੋਂ ਪੀ ਕੇ ਜਾਣੀ ਆ। ਗੱਲ ਕੋਈ 10-20 ਰੁਪਏ ਕੱਪ ਦੀ ਨਹੀਂ ਹੈਗੀ, ਤੁਸੀਂ ਬਸ ਇੱਕ ਪਿਆਰ ਨਾਲ ਇਹਦੇ ਕੋਲੇ ਹੋ ਕੇ ਜਾਣਾ। ਤੁਸੀਂ ਪੀ ਕੇ ਜਾਣੀ ਆ ਬਾਬਾ ਜੀ ਤੋਂ ਚਾਹ, ਠੀਕ ਆ? ਤੇ ਇਹਦੇ ਨਾਲ ਹੱਸ ਖੇਡ ਕੇ ਪਿਆਰ ਮੁਹੱਬਤ ਵਾਲੀ ਇੱਕ ਚਾਹ ਦਾ ਕੱਪ ਪੀ ਕੇ ਜਾਣਾ। ਗੱਲ 10-20 ਰੁਪਏ ਦੀ ਨਹੀਂ ਹੈਗੀ। ਤੁਸੀਂ ਬਾਬੇ ਜੀ ਕੋਲੇ ਖੜ ਕੇ ਜਾਣਾ ਤੇ ਚਾਹ ਪੀ ਕੇ ਜਾਣੀ ਆ ਤੇ ਸੇਵੀਆਂ ਦਾ ਇੱਕ ਪੈਕਟ ਵੀ ਲੈ ਕੇ ਜਾਣਾ। ਕਿਉਂ ਬਾਬਾ ਜੀ, ਕਿਵੇਂ ਬਣਾਉਂਦੇ ਆ ਫਿਰ ਚਾਹ? ਕੀ ਕੀ ਚਾਹ ਤਾਂ ਬਹੁਤ ਹੋਰ ਵੀ ਬਣਾਉਂਦੇ ਹੋਣਗੇ, ਆਪਣੀ ਚਾਹ ਦੇ ਵਿੱਚ ਵੱਖਰਾ ਕੀ ਹੈ?
ਇੱਕ ਤਾਂ ਆਪਾਂ ਮਸਾਲਾ ਚਾਹ ਵਾਲਾ ਐ ਵਧੀਆ ਤਿਆਰ ਕੀਤਾ ਹੋਇਆ ਘਰ ਦਾ।
ਅੱਛਾ।
ਹਾਂ, ਉਹ ਚੱਕੀ ਤੇ ਮਾੜੀ ਜਿਹੀ ਮਰਵਾਈ ਉਧਰ ਵੀਡੀਓ।
ਹੂੰ।
ਉਹ ਚੱਕੀ ਤੋਂ ਤਿਆਰ ਹੁੰਦਾ ਆਪਣਾ ਮਸਾਲਾ, ਜਿਹੜੀ ਉਹ ਸਾਹਮਣੇ ਚੱਕੀ ਰੱਖੀ ਆ।
ਠੀਕ ਆ।
ਲੈਚੀਆਂ ਲੂਚੀਆਂ ਪਾ ਕੇ ਐ ਪੂਰਾ ਐ ਅੱਧਾ ਕੁ ਗੁੜ ਪਾ ਦਈਦਾ, ਅੱਧੀ ਕੁ ਚੀਨੀ ਪਾ ਦਈਦੀ ਆ ਤੇ ਦੋ ਮਰਵਾ ਦਈਦੀ ਆ ਫੈਂਟੇ ਤੇ ਬਸ ਫਿਰ ਬਾਬਾ ਜੀ।
ਹੂੰ। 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 ਤੇ ਕੁਛ ਪਾ ਦਿੰਦੇ ਵਿੱਚ ਪਿਆਰ।
ਹਾਂ
ਲਓ ਜੀ, ਬਾਬਾ ਜੀ ਮਸਾਲਾ ਬਾਈ ਇਹਨਾਂ ਕੋਲੇ ਇੱਕ ਵਧੀਆ ਤਿਆਰ ਕਰਦੇ ਆ। ਸੋ ਇਲਾਇਚੀ ਲੌਂਗ ਪਾ ਕੇ ਵਧੀਆ ਤੁਹਾਨੂੰ ਚਾਹ ਪਿਆਉਣਗੇ। ਤੇ ਚਾਹ ਦੀ ਤੁਸੀਂ ਭਾਵੇਂ ਤੋਟ ਨਾ ਵੀ ਲੱਗੀ ਹੋਵੇ, ਘਰੋਂ ਪੀ ਕੇ ਆਉਣੀ ਆ, ਪਰ ਮੇਰੇ ਕਹਿਣ ਤੇ ਚਾਹ ਜ਼ਰੂਰ ਪੀ ਕੇ ਜਾਣੀ ਆ, ਕਿਉਂਕਿ ਇੱਕ ਨਵਾਂ ਚਲੋ ਆਪਾਂ ਸੈਟਅਪ ਲਾਇਆ ਤੇ ਕਾਰੋਬਾਰ ਚਲਾਉਣਾ, ਬਸ ਇੱਕ ਪਿਆਰ ਹੀ ਤੁਹਾਡਾ ਚਾਹੀਦਾ, ਬਾਕੀ ਪੈਸਾ ਨਹੀਂ ਚਾਹੀਦਾ। ਤੇ ਬਾਕੀ ਤੁਸੀਂ ਮੇਰਾ ਨਾਂ ਲੈ ਕੇ ਤੁਸੀਂ ਚਾਹ ਪੀ ਸਕਦੇ ਹੋ, ਪੈਸੇ ਵੀ ਦੇਣ ਦੀ ਲੋੜ ਕੋਈ ਨਹੀਂ। ਕਿਉਂ ਬਾਬਾ ਜੀ, ਚੱਲ ਜੂ ਕੰਮ?
ਹਾਂ, ਕੋਈ ਗੱਲ ਨਹੀਂ।
ਪੈਸੇ ਅਸੀਂ ਆਪੇ ਹਿਸਾਬ ਕਿਤਾਬ ਕਰ ਲਾਂਗੇ, ਪਰ ਤੁਸੀਂ ਬਾਬਾ ਜੀ ਕੋਲੇ ਨਾ ਹੋ ਕੇ ਜਾਣਾ। ਤੇ ਜਿਹੜਾ ਬੰਦਾ ਹੋ ਕੇ ਗਿਆ ਤੇ ਵੀਡੀਓ ਤੇ ਕਮੈਂਟ ਕਰਿਆ ਜੋ, ਤੇ ਕਿਹੜੇ ਬਾਬੇ ਨੂੰ ਜਾਣਦੇ ਆ ਉਹ ਵੀ ਭਲੂਰ ਵਾਲੇ ਕਮੈਂਟ ਕਰੋ। ਨੇੜੇ ਦੇ ਪਿੰਡਾਂ ਜਿੱਥੇ ਤੱਕ ਵੀਡੀਓ ਜਾਂਦੀ ਹੈ ਨਾ, ਤੇ ਸਮਾਲਸਰ ਬਾਬਾ ਜੀ ਕੋਲੇ ਹੋ ਕੇ ਜਾਣਾ ਤੇ ਚਾਹ ਪੀ ਕੇ ਜਾਣੀ ਆ ਤੇ ਸੇਵੀਆਂ ਦਾ ਪੈਕਟ ਵੀ ਲੈ ਕੇ ਜਾਣਾ। ਤੇ ਬਾਕੀ ਚਾਹ ਬਣਦੀ ਤੁਹਾਨੂੰ ਹੁਣ ਦਿਖਾਉਣੇ ਆ।
ਸੇਵੀਆਂ ਉਹੀ ਰੇਟ ਆ ਜੋ ਪੰਜ ਗਰਾਈ ਰੇਟ ਆ, ਉਹੀ ਆਪਾਂ ਇੱਥੇ ਰੱਖਿਆ ਰੇਟ।
ਕਿਹੜੀਆਂ ਸੇਵੀਆਂ ਆਪਣੇ ਕੋਲੇ?
ਆਪਣੇ ਕੋਲੇ ਆਟੇ ਦੀਆਂ ਨੇ, ਸੂਜੀ ਤੇ ਮੈਦੇ ਦੀਆਂ ਮਿਕਸ ਨੇ, ਤੇ ਬਸ ਦੋ ਵੈਰਾਈਟੀਆਂ ਹੀ ਆ ਆਪਣੇ ਕੋਲੇ।
ਹੂੰ। ਦੋ ਵੈਰਾਈਟੀਆਂ।
ਹਾਂ, ਇਹ ਇਹ ਆਪਣੇ ਘਰੇ ਤਿਆਰ ਹੁੰਦੀਆਂ ਨੇ।
ਅੱਛਾ,
ਹਾਂ,
ਤੁਸੀਂ ਆਪ ਤਿਆਰ ਕਰਦੇ ਹੋ?
ਆਪ ਤਿਆਰ ਕਰਦੇ।
ਰੇਟ ਉਹੀ ਲੱਗੂਗਾ?
ਰੇਟ ਉਹੀ ਰੱਖਾਂ।
ਤੇ ਕੁਆਲਿਟੀ ਫੁੱਲ ਗਾਰੰਟੀ?
ਕੁਆਲਿਟੀ ਦੀ ਫੁੱਲ ਗਾਰੰਟੀ, ਬਿਨਾਂ ਕੈਮੀਕਲ ਤੋਂ।
ਬਿਨਾਂ ਕੈਮੀ ਤੋਂ, ਕੋਈ ਰੰਗ ਨਹੀਂ ਪਾਇਆ, ਕੋਈ ਕੁਛ ਨਹੀਂ ਪਾਇਆ, ਵਧੀਆ ਸੇਵੀਂ ਆ।
ਕੋਈ ਹਾਂ
ਤੇ ਤੁਸੀਂ ਮੇਰਾ ਵੀਰ ਦੱਬ ਕੇ ਬਾਬੇ ਦੀ ਸਪੋਰਟ ਕਰਨੀ ਆ। ਤੇ ਬਾਬਾ ਜੀ ਪਹਿਲਾਂ ਗ੍ਰੰਥੀ ਰਹਿ ਚੁੱਕੇ ਨੇ, ਸੋ ਹੁਣ ਮੌਜੂਦਾ ਡਿਊਟੀ ਕਰਦੇ ਹੋ ਕਿਤੇ?
ਨਹੀਂ, ਫਿਲਹਾਲ ਕੋਈ ਡਿਊਟੀ ਨਹੀਂ, ਖੁੱਲੇ ਪ੍ਰੋਗਰਾਮ ਕਰਦੇ ਆ।
ਕੋਈ ਡਿਊਟੀ ਨਹੀਂ ਕਰਦਾ। ਪਹਿਲਾਂ ਬਾਬਾ ਜੀ ਠੀਕ ਆ, ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਨੇ। ਸੋ ਅੱਜ ਕੱਲ ਤੁਹਾਨੂੰ ਪਤਾ ਹੀ ਆ ਹਾਲਾਤਾਂ ਦਾ, ਸੋ ਸਾਰੇ ਜਾਣੂ ਹੋ ਤੁਸੀਂ। ਬਾਬਾ ਜੀ ਨੇ ਆਹ ਸੈਟਅਪ ਲਾਇਆ, ਠੀਕ ਆ, ਚਾਹ ਦਾ, ਤੇ ਤੁਸੀਂ ਚਾਹ ਪੀ ਕੇ ਜਾਣੀ। ਤੇ ਹੁਣ ਤੁਹਾਨੂੰ ਚਾਹ ਬਣਦੀ ਦਿਖਾਉਣੇ ਆ। ਲਓ ਜੀ, ਹੁਣ ਬਣਨ ਲੱਗੀ ਆ ਚਾਹ।
ਦੀ ਖਾਤਰ ਕਾਹਨੂੰ ਕੁੱਟਣਾ।
ਆ ਚੱਲੀ ਆ ਇਲਾਇਚੀ ਦੇਸੀ ਤਰੀਕੇ ਦੇ ਨਾਲ।
ਇਲਾਇਚੀ ਦਾ ਕਰਤਾ ਆਪਰੇਸ਼ਨ। ਤੇ ਆਹ ਬਣਾਤੀ ਆਪਾਂ ਅਗੜ ਬਗੜ ਚਾਹ।
ਲੈ ਆ ਪੈ ਗਈ ਚਾਹ ਪੱਤੀ। ਚਾਹ ਪੱਤੀ ਸਪੈਸ਼ਲ ਆ ਬਾਬੇ ਕੋਲ। ਇੱਕ ਵਾਰੀ ਬਸ ਚਾਹ ਪੀ ਕੇ।
ਆਹ ਪਾਤੀ ਆਪਾਂ ਖੰਡ, ਆਹ ਪਾਤਾ ਆਪਾਂ ਗੁੜ।
ਚੀਨੀ। ਲਓ ਜੀ, ਆ ਚੱਲਿਆ ਗੁੜ।
ਪਾਉਣਾ ਇੰਨਾ ਕੀ ਆ ਇਹ।
ਬਸ ਇੱਕ ਟੇਸਟ ਹੀ ਬਣਨਾ ਚਾਹੀਦਾ ਨਾ।
ਹਾਂ, ਬਣਾਉਣ ਵਾਸਤੇ। ਤੇ ਜਿਹੜੀ ਚੀਜ਼ ਤੁਹਾਨੂੰ ਸਪੈਸ਼ਲ ਦੱਸੀ ਹੈ, ਜਿਹਦੇ ਵਾਸਤੇ ਲੋਕ ਇੱਥੇ ਭੱਜੇ ਆਉਂਦੇ ਨੇ, ਉਹ ਇਹ ਚੀਜ਼ ਹੈ।
ਲਓ ਜੀ,
ਇਹ ਇੰਨੀ ਕੀ ਪਾਉਣੀ ਆ ਬਸ, ਘਰ ਦਾ ਮਸਾਲਾ।
ਲਓ ਜੀ, ਆਹ ਮਸਾਲਾ ਘਰ ਦਾ ਹੋਮਮੇਡ, ਕਿਉਂਕਿ ਕੱਪ ਬਣਨ ਲੱਗਿਆ ਸਿਰਫ ਹੀ ਸਾਡੇ ਲਈ ਦੋ, ਇੱਕ ਕੱਪ ਪਾਣੀ ਦਾ ਤੇ ਇੱਕ ਕੱਪ ਦੁੱਧ ਦਾ।
ਆਹ ਮਸਾਲਾ ਹੋ ਗਿਆ ਤਿਆਰ। ਹਾਂ,
ਚੱਲਿਆ ਵਿੱਚ ਪਿਆਰ, ਨਹੀਂ ਪਿਆਰ ਚੱਲਿਆ
ਆਹ ਪਾਤਾ ਆਪਾਂ ਇਹਦਾ ਤਿਆਰ ਆ।
ਬਣ ਕੇ ਤਿਆਰ ਆ। ਲਓ ਜੀ, ਚਾਹ ਨੂੰ ਆਈ ਜਾਂਦੇ ਵਾਲੇ ਤੇ ਵਾਲਾ, ਵਾਲੇ ਤੇ ਵਾਲਾ। ਲਓ ਜੀ, ਚਾਹ ਰੈਡੀ ਹੋ ਗਈ ਆਪਣੀ, ਹੁਣ ਜਾਊਗੀ ਇਹ ਕੱਪਾਂ ਦੇ ਵਿੱਚ। ਸੋ ਚਾਹ ਪੀ ਕੇ ਫਿਰ ਤੁਹਾਨੂੰ ਟੇਸਟ ਦੱਸਦੇ ਆ। ਤੇ ਮੈਂ ਵਾਰ-ਵਾਰ ਫਿਰ ਕਹਿੰਦਾ ਵੀ ਇੱਕ ਵਾਰੀ ਖੜ ਕੇ ਜ਼ਰੂਰ ਜਾਇਆ ਜੋ, ਸਪੋਰਟ ਹੀ ਕਰਨੀ ਆ, ਇੱਕ ਹੌਸਲਾ ਦੇਣਾ ਤੇ ਇੱਕ ਪਿਆਰ ਦੇਣਾ। ਹਾਂ, ਸਾਹਮਣੇ ਲੋਕੇਸ਼ਨ ਦੇਖੀ ਚਲੋ ਤੁਸੀਂ, ਇੱਥੇ ਬਾਬਾ ਜੀ ਆ ਖੜੇ ਹੋਣਗੇ।
ਤੇਰਾ ਹੀ ਆ।
ਬਣ ਗਈ ਨਾ ਕੰਡੇ ਵਾਲੀ, ਇਹ ਆ ਮੁੱਛ ਮਰੋੜ ਚਾਹ।
ਇਹ ਦੁੱਧ ਦੀ ਪੱਤੀ ਆ, ਇਹ ਆ ਪੀ ਕੇ ਦੇਖ।
ਮੈਂ ਤਾਂ ਕੀ ਪੀਣੀ ਆ।
ਆਹਾ, ਵਾਕਿਆ ਆਨੰਦ ਆ ਬਾਬਾ ਬਾਹਲੀ ਬਾਈ, ਮੁੱਛ ਮਰੋੜ ਚਾਹ ਹੀ ਆ। ਮੈਂ ਕਹਿੰਦਾ ਤੁਸੀਂ ਕਹਿਣਾ ਨਾ ਤੁਸੀਂ ਵੀ ਐਵੇਂ ਕਰਦਾ ਨਾ, ਤੁਸੀਂ ਇੱਕ ਵਾਰੀ ਜ਼ਰੂਰ ਆਇਆ ਜੋ ਤੇ ਇੱਕ ਵਾਰੀ ਪੀ ਕੇ ਦੇਖਿਓ, ਫਿਰ ਗੱਲ ਕਰਿਆ ਜੋ। ਨਾ ਚੰਗੀ ਲੱਗੀ ਤਾਂ ਕਮੈਂਟ ਕਰ ਦਿਓ, ਠੀਕ ਆ।
ਬਾਈ ਆ ਕੇ ਇਸ ਯੂਟਿਊਬਰ ਦਾ, ਭਲੂਰੀਏ ਦਾ, ਭਾਊ ਸਾਹਿਬ ਦਾ, ਭਲੂਰ ਵਾਲੇ ਦਾ ਨਾਂ ਲਊਗਾ ਮੇਰੇ ਕੋਲੇ ਆ ਕੇ ਵੀ ਬਾਈ ਉਹਦੀ ਵੀਡੀਓ ਦੇਖ ਕੇ ਆਏ ਆ, ਉਹਦੇ ਵਾਸਤੇ ਭਾਵੇਂ ਉਹਦੇ ਨਾਲ ਚਾਰ ਬੰਦੇ ਹੋਣ, ਭਾਵੇਂ ਪੰਜ ਹੋਣ, ਮੇਰੇ ਵੱਲੋਂ ਫ੍ਰੀ ਹੋਊਗੀ ਚਾਹ।
ਹੂੰ ਹੂੰ ਲਓ ਜੀ, ਜਿੰਨੇ ਮਰਜ਼ੀ ਆ ਜਿਓ, ਹੁਣ ਤਾਂ ਤੁਹਾਨੂੰ ਆਫਰ ਦੇਤੀ ਆ।
ਹਾਂ, ਭਾਵੇਂ ਚਾਰ ਹੋਣ ਭਾਵੇਂ ਪੰਜ ਹੋਣ।
ਤੁਸੀਂ ਵੀਡੀਓ ਵੇਖ ਕੇ ਆਇਓ ਵੀ ਜ਼ਰੂਰ ਤੇ ਆ ਕੇ ਦੱਸਿਓ ਵੀ ਜ਼ਰੂਰ, ਵੀਡੀਓ ਵੇਖ ਕੇ ਆਏ ਆ ਤੇ ਤੁਹਾਨੂੰ ਚਾਹ ਮਿਲੂਗੀ।
ਹਾਂ।
ਤੇ ਚਾਹ ਬਾਈ ਮੈਂ ਕਹਿੰਦਾ ਬਾਕਮਾਲ ਆ। ਆਰਡਰ ਸਾਡਾ ਹੋਰ ਆ ਗਿਆ, ਚਾਹ ਬਣਨ ਲੱਗੀ ਨਵੀਂ। ਸੋ ਦੁਕਾਨਾਂ ਤੇ ਵੀ ਜਾਂਦੀ ਹੈ ਤੇ ਬਾਕੀ ਤੁਸੀਂ ਵੀ ਸਪੋਰਟ ਕਰਨੀ ਆ ਦੱਬ ਕੇ। ਤੇ ਵੀਡੀਓ ਮੈਂ ਕਹਿੰਦਾ ਹੁੰਦਾ ਮਿਹਨਤੀ ਬੰਦਿਆਂ ਦੀ ਕਰਿਆ ਕਰੋ ਸ਼ੇਅਰ, ਠੀਕ ਆ, ਆਪਣੀ ਭਾਵੇਂ ਨਾ ਕਰਿਆ ਕਰੋ, ਜਿਹੜੀ ਇਦਾਂ ਦੀ ਵੀਡੀਓ ਹੁੰਦੀ ਸ਼ੇਅਰ ਕਰਿਆ ਕਰੋ। ਤੇ ਬਾਬੇ ਦੀ ਸਪੋਰਟ ਦੱਬ ਕੇ ਕਰਨੀ, ਬਾਬਾ ਵੀ ਕਹੇ ਵੀ ਠੀਕ ਆ, ਬਾਬੇ ਤੋਂ ਚਾਹ ਬਣਨੀ ਨਹੀਂ ਚਾਹੀਦੀ, ਠੀਕ ਆ, ਅੱਕ ਜਾਣਾ ਚਾਹੀਦਾ ਹੈ।
ਰੋਜ਼ ਆ ਕੇ ਚਾਹ ਪੀ ਕੇ ਜਾਣੀ ਤੁਸੀਂ, ਲੰਘਣ ਲੱਗਿਆ ਕੋਈ ਵੀ ਕੰਮ ਹੈ ਨਾ, ਚਾਹ ਪੀ ਕੇ ਜਾਇਓ ਬਾਬੇ। ਲਓ ਵੀ ਮਿੱਤਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ।